ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਥਾਣਾ ਸਮਰਾਲਾ ਅਧੀਨ ਪੈਂਦੀ ਪੁਲਿਸ ਚੌਂਕੀ ਹੇਂਡੋ ਦੀ ਪੁਲਿਸ ਪਾਰਟੀ ਵੱਲੋਂ ਪੁਲਿਸ ਚੌਂਕੀ ਦੇ ਸਾਹਮਣੇ ਕੀਤੀ ਸਪੈਸ਼ਲ ਨਾਕੇਬੰਦੀ ਦੌਰਾਨ ਇੱਕ ਵਿਅਕਤੀ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਉਸ ਦੀ ਤਲਾਸ਼ੀ ਲਈ ਤਾਂ ਉਸ ਕੋਲੋਂ ਇੱਕ ਨਜਾਇਜ਼ ਬੱਤੀ ਬੋਰ ਰਿਵਾਲਵਰ ਤੇ ਦੋ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ, ਜਿਸ ਨੂੰ ਮੌਕੇ ਤੇ ਗ੍ਰਿਫਤਾਰ ਕਰਕੇ ਇਸ ਦੇ ਖਿਲਾਫ ਆਰਮਸ ਐਕਟ ਅਧੀਨ ਕੇਸ ਦਰਜ ਕੀਤਾ ਗਿਆ। ਮਾਮਲੇ ਦੀ ਜਾਂਚ ਕਰ ਰਹੇ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਕੇਸ ਵਿੱਚ ਨਾਮਜ਼ਦ ਵਿਅਕਤੀ ਦੀ ਪਹਿਚਾਣ ਫਰਮਾਨ ਵਾਸੀ ਪਿੰਡ ਝਮਟ ਵਜੋਂ ਹੋਈ ਹੈ।
ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਜੀ ਵੱਲੋਂ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਸੀ, ਜਿਹਦੇ ਵਿੱਚ ਕੱਲ੍ਹ ਸਾਡੇ ਇੰਚਾਰਜ ਹੈਡੋਂ ਏਐਸਆਈ ਮੁਖਤਿਆਰ ਸਿੰਘ ਤੇ ਇਹਨਾਂ ਦੀ ਟੀਮ ਨੇ ਜਿਹੜਾ ਨਾਕੇ ਦੇ ਦੌਰਾਨ ਫਰਮਾਨ ਪੁੱਤਰ ਰੋਸ਼ਨਦੀਨ ਝਮਟ ਪਿੰਡ ਦਾ, ਮਲੌਦ ਥਾਣੇ 'ਚ ਪਿੰਡ ਪੈਂਦਾ ਇਹਦਾ, ਇਹਨੂੰ ਗ੍ਰਿਫਤਾਰ ਕੀਤਾ ਇੱਕ ਬੱਤੀ ਬੋਰ ਦਾ ਪਿਸਟਲ ਤੇ ਦੋ ਕੈਟਰੇਜ ਦੇ ਨਾਲ। ਦੌਰਾਨੇ ਜਿਹੜਾ ਪੁੱਛਗਿੱਛ ਆਇਆ ਵੀ ਇਹਦੇ ਕੋਲ ਨੌਨ ਜਿਹੜੀ ਲੜਕੀ ਸੀ, ਉਹਦੇ ਥਰੂ ਇਹਦੇ ਕੋਲ ਪਿਸਟਲ ਆਇਆ। ਉਹਦੇ ਬਾਰੇ ਵੀ ਅਸੀਂ ਜਿਹੜੀ ਹੈ ਤਹਿਕੀਕਤ ਕਰ ਰਹੇ ਹਾਂ। ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਬਾਹਠ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਪੀਐਸ ਸਮਰਾਲਾ ਦਰਜ ਕੀਤਾ ਗਿਆ, ਜਿਸ ਨੂੰ ਅੱਜ ਮਾਨਯੋਗ ਕੋਰਟ 'ਚ ਪੇਸ਼ ਕਰਕੇ ਜਿਹੜੀ ਫਰਦਰ ਤਫਤੀਸ਼ ਵੀ ਇਹਦੇ ਬਾਰੇ ਕੀਤੀ ਜਾਊਗੀ, ਇਹ ਕਿੱਥੋਂ ਆਇਆ ਤੇ ਕਿਸੇ ਹੋਰ ਕੰਮ ਲਈ ਤਾਂ ਨਹੀਂ ਵਰਤਿਆ।
ਸਰ, ਕੋਈ ਮੁੱਢਲੀ ਜਾਣਕਾਰੀ 'ਚ ਪਤਾ ਲੱਗਿਆ ਵੀ ਕੋਈ ਵਾਰਦਾਤ ਲਈ ਤਾਂ ਨਹੀਂ ਇਹ ਇਸਤੇਮਾਲ ਕਰਦੇ ਸੀ?
ਇਹ ਮੰਨ ਸਕੀ ਸੀ।
ਆ ਨਹੀਂ, ਅਜੇ ਇਸ ਸਟੇਜ 'ਤੇ ਨਹੀਂ ਹੈ, ਜਿਹੜਾ ਇਹਦਾ ਰਿਮਾਂਡ ਲੱਗਾ ਫਿਰ ਇਹ ਗੱਲ ਜਿਹੜੇ ਨਵੇਂ ਫੈਕਟ ਸਾਹਮਣੇ ਆਉਣਗੇ, ਜ਼ਰੂਰ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ।
ਕੋਈ ਸਪਲਾਈ ਵਗੈਰਾ ਵੀ?
ਨਹੀਂ, ਹਜੇ ਕੋਈ ਇਹੋ ਜਿਹੀ ਗੱਲ ਨਹੀਂ, ਇਹ ਤਫਤੀਸ਼ ਦਾ ਅਜੇ ਪਾਰਟ ਹੈ। ਜੋ ਵੀ ਤਾਂ ਤਫਤੀਸ਼ ਦੇ ਦੌਰਾਨ ਸਾਹਮਣੇ ਆਉਣਗੇ, ਸਪਲਾਈ ਜਾਂ ਕੋਈ ਹੋਰ ਵੀ ਕੋਈ ਗੱਲ, ਉਹ ਤੁਹਾਡੇ ਨਾਲ ਬਾਅਦ ਚੋਂ ਸ਼ੇਅਰ ਸਾਂਝੇ ਕੀਤੇ ਜਾਣਗੇ।
ਸਰ, ਕੋਈ ਕ੍ਰਿਮੀਨਲ ਰਿਕਾਰਡ ਹੈ ਪੁਰਾਣਾ ਕੋਈ?
ਹਾਂ, ਇਹਦਾ ਇੱਕ ਇਹਦੇ ਖਿਲਾਫ ਆਲਰੇਡੀ ਇੱਕ ਪਰਚਾ ਦਰਜ ਹੈ।
ਉਹ ਕਿਸ ਚੀਜ਼ ਦਾ ਜੀ, ਕੋਈ ਹੈ ਨਾ?
ਉਹ ਵੀ ਲੜਾਈ ਝਗੜਾ ਤੇ ਮੁਲਾਜ਼ਮਾਂ ਨਾਲ ਜਿਹੜਾ ਉਹਦੀ ਡਿਊਟੀ 'ਚ ਰੁਕਾਵਟ ਪਾਉਣ ਦਾ ਸੀ ਇਹਦੇ ਖਿਲਾਫ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਤੇ ਅਪਰਾਧੀ ਤੱਤਾਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਐਸਐਸਪੀ ਡਾਕਟਰ ਅਖਿਲ ਚੌਧਰੀ ਆਈਪੀਐਸ ਦੀ ਅਗਵਾਈ ਹੇਠ ਆਪਰੇਸ਼ਨ ਸੀਲ ਚਲਾਇਆ ਗਿਆ। ਇਸ ਦੌਰਾਨ ਜ਼ਿਲ੍ਹੇ ਦੀਆਂ ਹਰਿਆਣਾ ਅਤੇ ਰਾਜਸਥਾਨ ਨਾਲ ਲੱਗਦੀਆਂ ਸਰਹੱਦਾਂ ਤੇ ਨਾਕੇਬੰਦੀ ਕਰਕੇ ਵਿਸ਼ੇਸ਼ ਤੌਰ ਤੇ ਸਰਚ ਅਭਿਆਨ ਚਲਾਇਆ ਗਿਆ ਤੇ ਇਸ ਮੁਹਿੰਮ ਵਿੱਚ ਹਰਿਆਣਾ ਤੇ ਰਾਜਸਥਾਨ ਪੁਲਿਸ ਨਾਲ ਸਾਂਝਦਾਰੀ ਕਰਕੇ ਕੁੱਲ ਉੱਨੀ ਨਾਕੇ ਲਗਾਏ ਗਏ, ਜਿਨ੍ਹਾਂ ਵਿੱਚੋਂ ਤੇਰਾਂ ਨਾਕੇ ਹਰਿਆਣਾ ਤੇ ਛੇ ਨਾਕੇ ਰਾਜਸਥਾਨ ਸਰਹੱਦ ਨਾਲ ਲਗਾਏ ਗਏ।
ਪਿਛਲੇ ਦੋ ਤਿੰਨ ਮਹੀਨਿਆਂ ਤੋਂ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਗਿਆ, ਉਹਦੇ ਇਸੇ ਲੜੀ ਦੇ ਵਿੱਚ ਹੈ ਜਿਹੜਾ ਅਸੀਂ ਸਾਡੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਥਾਣਾ ਕਿੱਲਿਆਂ ਵਾਲੀ ਦੀ ਹੱਦ ਹੈ ਜਿਹੜੀ, ਉਹ ਦੂਜੀਆਂ ਸਟੇਟਾਂ ਰਾਜਸਥਾਨ ਅਤੇ ਹਰਿਆਣੇ ਨਾਲ ਲੱਗਦੀ ਹੈ, ਜਿਹੜੀ ਤੇਰਾਂ ਜਗ੍ਹਾ ਤੋਂ ਹਰਿਆਣੇ ਨਾਲ ਟੱਚ ਹੁੰਦੀ ਹੈ ਔਰ ਛੇ ਜਗ੍ਹਾ ਤੋਂ ਰਾਜਸਥਾਨ ਦੇ ਨਾਲ ਲੱਗਦੀ ਹੈ। ਔਰ ਇਸੇ ਜਿਹੜੇ ਹੈਗੇ ਆ ਨਾਕੇ ਦੇ ਉੱਪਰ ਜਿਹੜਾ ਸਾਡਾ ਹਾਈਟੈਕ ਨਾਕਾ ਕਿੱਲਿਆਂ ਵਾਲੀ ਹੈ, ਇੰਟਰਸਟੇਟ ਨਾਕਾ ਹੈ ਇਹ, ਜਿਹੜੀ ਜਿਹੜਾ ਅੱਜ ਅਸੀਂ ਨਾਕਾਬੰਦੀ ਕੀਤੀ ਹੈ ਸਵੇਰੇ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ, ਇਹ ਮਾਨਯੋਗ ਡੀ ਜੀ ਪੀ ਸਾਹਿਬ ਪੰਜਾਬ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਐਸ ਐਸ ਪੀ ਸ੍ਰੀ ਅਖਿਲ ਚੌਧਰੀ ਜੀ ਦੀਆਂ ਯੋਗ ਹਦਾਇਤਾਂ ਤੇ ਸਵੇਰ ਤੋਂ ਛੇ ਵਜੇ ਤੋਂ ਲੈ ਕੇ ਜਿਹੜਾ ਗਿਆਰਾਂ ਵਜੇ ਤੱਕ ਹੈ, ਇਹ ਸਾਡੀ ਜਿਹੜੀ ਹੈ ਇੰਟਰਸਟੇਟ ਹੈ ਨਾਕਾਬੰਦੀ ਹੈ, ਉਹ ਉੱਨੀ ਜਗ੍ਹਾ ਤੋਂ ਕੀਤੀ ਗਈ ਹੈ। ਔਰ ਇਹ ਪੂਰੀ ਨਾ ਨਾਕਿਆਂ ਪੂਰੇ ਹੱਦ ਨੂੰ ਸੀਲ ਕਰਕੇ ਜਿਹੜੀ ਹੈਗੀ ਹੈ ਆਉਣ ਜਾਣ ਵਾਲੇ ਸ਼ੱਕੀ ਵਹੀਕਲ ਔਰ ਸ਼ੱਕੀ ਵਿਅਕਤੀਆਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਔਰ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਹੁਣ ਤੱਕ ਜਿਹੜੇ ਤੀਹ ਤੋਂ ਪੈਂਤੀ ਦੇ ਕਰੀਬ ਜਿਹੜੇ ਸ਼ੱਕੀ ਵਹੀਕਲ ਹੈ ਉਹ ਕਬਜ਼ੇ 'ਚ ਲਏ ਆ ਔਰ ਵੀਹ ਬਾਈ ਵਿਅਕਤੀ ਹੈ ਜਿਹੜੇ ਰਾਊਂਡ ਅਪ ਕੀਤੇ ਆ ਪੁੱਛਗਿੱਛ ਦੇ ਲਈ, ਤੇ ਰਿਕਵਰੀ ਦੇ ਵਿੱਚ ਥੋੜ੍ਹੀ ਬਹੁਤੀ ਹੈ ਜਿਹਦੇ ਬਾਰੇ ਅਸੀਂ ਬਾਅਦ ਦੇ ਵਿੱਚ ਦੱਸਾਂਗੇ। ਔਰ ਇਹਨਾਂ ਨਾਕਿਆਂ ਤੋਂ ਸਾਨੂੰ ਪਹਿਲਾਂ ਵੀ ਜਿਹੜਾ ਆਪਰੇਸ਼ਨ ਸੀਲ ਹੈ ਸੋਲਾਂ ਚੱਲ ਰਿਹਾ, ਪਹਿਲਾਂ ਵੀ ਅਸੀਂ ਜਿਹੜੇ ਪੰਦਰਾਂ ਨਾਕਾਬੰਦੀ ਕਰਕੇ ਚੈਕਿੰਗ ਕਰ ਚੁੱਕੇ ਹਾਂ। ਇਹਦੇ ਵਿੱਚ ਸਾਨੂੰ ਜਿਹੜੀ ਰਾਜਸਥਾਨ ਔਰ ਹਰਿਆਣਾ ਦੀ ਫੋਰਸ ਹੈ ਉਹ ਵੀ ਸਾਨੂੰ ਕੋਆਪਰੇਟ ਕਰਦੀ ਹੈ ਦੂਜੇ ਸਟੇਟਾਂ ਵਾਲੀ। ਇਹਦੇ ਵਿੱਚ ਅਸੀਂ ਦੋ ਡੀ ਐਸ ਪੀ, ਇੱਕ ਐਸ ਐਚ ਓ, ਦੋ ਇੰਸਪੈਕਟਰ ਤੋਂ ਇਲਾਵਾ ਦੋਨਾਂ ਰਾਜ ਤਿੰਨਾਂ ਰਾਜਾਂ ਦੇ ਪੁਲਿਸ ਦੇ ਕਰੀਬ ਪੈਂਹਠ ਤੋਂ ਇੱਕ ਸੌ ਪੈਂਹਠ ਸੱਤਰ ਮੁਲਾਜ਼ਮ ਜਿਹੜੇ ਉਹ ਇਹ ਨਾਕਾਬੰਦੀ ਦੇ ਵਿੱਚ ਜਿਹੜੇ ਹੈ ਕਰਕੇ ਜਿਹੜਾ ਕੰਮ ਕਰ ਰਹੇ ਆ। ਔਰ ਇਹਦੇ ਵਿੱਚੋਂ ਪਹਿਲਾਂ ਨਾਕਾਬੰਦੀ ਦੌਰਾਨ ਸਾਨੂੰ ਵੈਪਨ ਰਿਕਵਰੀ ਵੀ ਹੋਈ ਹੈ ਔਰ ਅਫੀਮ ਦੀ ਰਿਕਵਰੀ ਵੀ ਹੋਈ ਹੈ, ਪੋਪੀ ਹਸਕ ਡੋਡੇ ਔਰ ਇੰਟਰਨੈਸ਼ਨਲ ਸਮਗਲਿੰਗ ਦੀ ਰਿਕਵਰੀ ਜਿਹੜੀ ਇੱਥੋਂ ਕਾਫੀ ਜ਼ਿਆਦਾ ਹੋ ਜਾਂਦੀ ਹੈ। ਇਸ ਕਰਕੇ ਅਲਰਟ ਹੋਣ ਦੇ ਬਾਵਜੂਦ ਇਹ ਨਾਕਾਬੰਦੀ ਜਿਹੜੀ ਰੂਟੀਨ ਦੀ ਵਾਈ ਚੱਲਦੀ ਰਹਿੰਦੀ।
ਗੁਰੂ ਪੁੰਨਿਆ ਤੇ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਜਲੰਧਰ ਪਹੁੰਚੇ, ਜਿੱਥੇ ਪਹਿਲਾਂ ਨਾਇਬ ਸਿੰਘ ਸੈਣੀ ਨੂਰ ਮਹਿਲ ਧਾਰਮਿਕ ਸਥਾਨ ਅਤੇ ਨਤਮਸਤਕ ਹੋਏ, ਜਿਸ ਤੋਂ ਬਾਅਦ ਉਹ ਜਲੰਧਰ ਬਾਬਾ ਮੋਹਨ ਦਾਸ ਜੀ ਧਾਰਮਿਕ ਸਥਾਨ ਤੇ ਨਤਮਸਤਕ ਹੋਏ ਨੇ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਨਾਇਬ ਸਿੰਘ ਸੈਣੀ ਨੇ ਕਿਹਾ ਕਿ ਅੱਜ ਗੁਰੂ ਪੁੰਨਿਆ ਹੈ ਤੇ ਗੁਰੂ ਦੀ ਸਾਡੀ ਜ਼ਿੰਦਗੀ ਵਿੱਚ ਬਹੁਤ ਹੀ ਵੱਧ ਮਹੱਤਤਾ ਹੁੰਦੀ ਹੈ ਤੇ ਗੁਰੂ ਦੇ ਰਾਹ ਤੇ ਚੱਲਣ ਦੇ ਨਾਲ ਜ਼ਿੰਦਗੀ ਸੁਖਾਲੀ ਹੋ ਜਾਂਦੀ ਹੈ।
बात कही है एक पेड़ लगाने का, उसके बारे में बता
आज गुरु पूर्णिमा का अवसर है।
जी।
मैं सभी को, हरियाणा प्रदेशवासियों को, देशवासियों को, पंजाब वासियों को गुरु पूर्णिमा की मैं लख लख बधाई देता है। और गुरुओं ने जो हमें एक रास्ता दिखाया है, उस रास्ते के ऊपर गुरुओं के आशीर्वाद से हमें आगे बढ़ना चाहिए। आज जिस प्रकार का वातावरण अशुद्ध हो रहा है, हमें गुरुओं के इस दिवस के ऊपर संकल्प लेकर के, आदरणीय प्रधानमंत्री जी का भी एक विजन है कि एक पेड़ माँ के नाम, हमें अवश्य एक पेड़ लगाना चाहिए संकल्प लेकर के, ताकि वातावरण ये शुद्ध हो और लोगों को स्वच्छ वातावरण मिले।
सर, कल मीटिंग हुई थी एस वाई एल को लेकर के मीटिंग हुई है, सी एम मान का कहना है कि खाली नहीं देंगे।
हरियाणा में हरियाणा में आज एक हादसा हुआ है सर।
ਡਾਕਟਰ ਅਖਿਲ ਚੌਧਰੀ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੀ ਅਗਵਾਈ ਹੇਠ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੇ ਸਖਤ ਸੁਰੱਖਿਆ ਦੇ ਪ੍ਰਬੰਧਾਂ ਅਧੀਨ ਇੱਕ ਵਿਸ਼ੇਸ਼ ਸਰਚ ਅਭਿਆਨ ਚਲਾਇਆ ਤੇ ਇਸ ਕਾਰਵਾਈ ਦੌਰਾਨ ਜ਼ਿਲ੍ਹਾ ਭਰ ਵਿੱਚ ਅਠਾਰਾਂ ਨਾਕੇ ਲਗਾ ਕੇ ਸ਼ੱਕੀ ਵਿਅਕਤੀਆਂ, ਵਾਹਨਾਂ ਅਤੇ ਸ਼ਰਾਰਤੀ ਅਨਸਰਾਂ ਦੀ ਤਲਾਸ਼ੀ ਲਈ ਗਈ ਤੇ ਨਾਕੇ ਤੇ ਗਿਆਰਾਂ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ। ਪੁਲਿਸ ਦੀਆਂ ਵਿਸ਼ੇਸ਼ ਟੀਮਾਂ ਵੱਲੋਂ ਅਚਨਚੇਤ ਸਰਚ ਅਭਿਆਨ ਵੀ ਚਲਾਇਆ ਗਿਆ।
ਮਾਨਯੋਗ ਐਸਐਸਪੀ ਸਾਹਿਬ ਮੁਕਤਸਰ ਡਾਕਟਰ ਅਖਿਲ ਚੌਧਰੀ ਜੀ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਤਹਿਤ ਸਪੈਸ਼ਲ ਆਪਰੇਸ਼ਨ ਪਲਾਨ ਜਿਹੜੇ ਚਲਾਇਆ ਜਾ ਰਿਹਾ ਮੁਕਤਸਰ ਸਿਟੀ ਦੇ ਵਿੱਚ, ਜਿਸ ਪਲਾਨ ਤਹਿਤ ਸ਼ਹਿਰ ਮੁਕਤਸਰ ਦੇ ਵੱਖ-ਵੱਖ ਏਰੀਏ ਦੇ ਵਿੱਚ ਨਾਕਾਬੰਦੀ ਕਰਕੇ ਸ਼ੱਕੀ ਪੁਰਸ਼ਾਂ ਤੇ ਸ਼ੱਕੀ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪਲਾਨ ਦੇ ਵਿੱਚ ਪਾਇਸ ਐਪ ਤੇ ਵਾਹਨ ਐਪ ਦੀ ਵਰਤੋਂ ਕੀਤੀ ਜਾ ਰਹੀ ਹੈ। ਵਾਹਨ ਐਪ ਦੀ ਵਰਤੋਂ ਸ਼ੱਕੀ ਵਾਹਨਾਂ ਨੂੰ ਚੈੱਕ ਕਰਨ ਲਈ ਤੇ ਪਾਇਸ ਐਪ ਦੀ ਵਰਤੋਂ ਸ਼ੱਕੀ ਪੁਰਸ਼ਾਂ ਨੂੰ ਚੈਕਿੰਗ ਕਰਨ ਵਾਸਤੇ ਯੂਜ਼ ਕੀਤੀ ਜਾ ਰਹੀ ਹੈ। ਇਸ ਸਿਟੀ ਸੀਲਿੰਗ ਪਲਾਨ ਦਾ ਮੁੱਖ ਜਿਹੜੇ ਆਪਣਾ ਉਦੇਸ਼ ਆ, ਉਹ ਇਹ ਆ ਕਿ ਸ਼ਹਿਰ ਮੁਕਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਪ੍ਰੋਪਰ ਤੌਰ ਤੇ ਬਣੀ ਰਹੇ ਤੇ ਜਿਹੜੇ ਆਪਣੇ ਸਿਟੀਜ਼ਨ ਆਫ ਸ਼ਹਿਰ ਮੁਕਤਸਰ ਆ, ਇਹ ਸੇਫ ਤੇ ਸਿਕਿਉਰ ਫੀਲ ਕਰ ਸਕਣ।
ਜਲੰਧਰ ਦੇ ਫਗਵਾੜਾ ਗੇਟ ਵਿੱਚ ਜੀਐਸਟੀ ਵਿਭਾਗ ਨੇ ਗੁਰੂ ਨਾਨਕ ਮੋਬਾਈਲ ਦੀ ਦੁਕਾਨ ਤੇ ਛਾਪੇਮਾਰੀ ਕੀਤੀ, ਜਿਸ ਨੂੰ ਲੈ ਕੇ ਦੁਕਾਨਦਾਰਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ ਤੇ ਦੁਕਾਨਾਂ ਬੰਦ ਕਰਕੇ ਵਿਭਾਗ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਦੁਕਾਨਦਾਰਾਂ ਨੇ ਕਿਹਾ ਹੈ ਕਿ ਉਹਨਾਂ ਨਾਲ ਧੱਕਾ ਨਾ ਕੀਤਾ ਜਾਵੇ।
ਬਲਜੀਤ ਸਿੰਘ ਆਹਲੂਵਾਲੀਆ।
ਜੀ ਰੇਡ ਹੋਈ, ਜੋ ਰੇਡ ਹੋਈ ਹੈ ਉਸ ਬਾਰੇ ਦੱਸ ਦਿਓ।
ਰੇਡ ਹੋਈ ਸੀ। ਸਰਕਾਰ ਦਾ ਸ਼ੁਰੂ ਤੋਂ ਇਹੀ ਗੱਲ ਦਾ ਵਿਰੋਧ ਚੱਲ ਰਿਹਾ ਹੈ ਕਿ ਸ਼ਹਿਰ ਦੇ ਵਿੱਚ ਰੇਡਾਂ ਨਾ ਕਰੋ ਜਾਂ ਇੰਸਪੈਕਸ਼ਨਾਂ ਨਾ ਕਰੋ। ਇਹਨਾਂ ਨੇ ਰੇਡ ਨੂੰ ਇੰਸਪੈਕਸ਼ਨਾਂ ਦਾ ਨਾਮ ਦਿੱਤਾ ਹੋਇਆ, ਠੀਕ ਹੈ ਜੀ। ਉਹਨੂੰ ਪਹਿਲਾਂ ਕਲੈਰੀਫਾਈ ਕਰਨ ਕਿ ਇਹ ਰੇਡ ਜਿਹੜੀਆਂ ਮਾਰੀਆਂ ਜਾ ਰਹੀਆਂ, ਵਿਰੋਧ ਕਰਦੇ ਆ ਵਪਾਰੀ ਸ਼ਹਿਰ ਦੇ, ਇਹਦੇ ਵਿਰੋਧ ਦੇ ਵਿੱਚ ਅੱਜ ਸਾਰਾ ਜਿਹੜੇ ਸ਼ੇਰੇ ਪੰਜਾਬ ਮਾਰਕੀਟ ਇਕੱਠੀ ਹੋਈ ਹੈ, ਠੀਕ ਹੈ। ਹੁਣ ਅਫਸਰਾਂ ਨਾਲ ਗੱਲ ਹੋ ਗਈ ਹੈ, ਠੀਕ ਹੈ, ਉਹਨਾਂ ਦੀ ਆਪਣੀ ਡਿਊਟੀ ਹੈ, ਆਪਣੀ ਡਿਊਟੀ ਨਿਭਾ ਰਹੇ ਨੇ, ਠੀਕ ਹੈ ਜੀ। ਪਰ ਇਹ ਵੇ ਕਿ ਅਸੀਂ ਸ਼ੋਰਟ ਦੇ ਵਿੱਚ ਇਹ ਕੰਮ ਕਰਵਾ ਰਹੇ ਹਾਂ ਕਿ ਜੋ ਆਪਣੀ ਪੁੱਛ ਪੜਤਾਲ ਕਰਨੀ ਕਰੋ ਤੇ ਜਲਦੀ ਸਾਡੇ ਵਪਾਰੀ ਨੂੰ ਫ੍ਰੀ ਕਰੋ। ਤੇ ਆਉਣ ਵਾਲੇ ਸਮੇਂ ਤੁਹਾਨੂੰ ਫਿਰ ਦੱਸਾਂਗੇ, ਸ਼ਾਮ ਤੱਕ ਮੀਟਿੰਗਾਂ ਹੋਣਗੀਆਂ ਕੁਛ ਐਸੋਸੀਏਸ਼ਨਾਂ ਦੀਆਂ। ਜੇ ਸਰਕਾਰ ਨਾਲ ਕੋਈ ਪੋਜ਼ੀਟਿਵ ਗੱਲ ਹੁੰਦੀ ਹੈ, ਅਸੀਂ ਦੱਸਾਂਗੇ। ਜੇ ਸਰਕਾਰ ਪੋਜ਼ੀਟਿਵ ਗੱਲ ਨਹੀਂ ਕਰ ਸਕੀ, ਅਸੀਂ ਫਿਰ ਵਿਰੋਧ ਵੱਡੇ ਲੈਵਲ ਤੇ ਸ਼ੁਰੂ ਕਰਾਂਗੇ।
ਇੱਕ ਪਾਸੇ ਸਰਕਾਰ ਕਹਿੰਦੀ ਹੈ ਅਸੀਂ ਜਿਹੜੇ ਦੁਕਾਨਦਾਰ ਹੈਗੇ, ਇੰਡਸਟਰੀ ਹੈਗੇ, ਉਹਨਾਂ ਨਾਲ ਖੜੇ ਹਾਂ।
ਦੇਖੋ ਜੀ, ਇਹੀ ਤਾਂ ਇਹੀ ਤਾਂ ਲੜਾਈ ਹੈ, ਕਹਿਣ ਤੇ ਕਰਨ, ਕਰਨੀ ਤੇ ਕਥਨੀ ਦੇ ਵਿੱਚ ਫਰਕ ਆ ਗਿਆ। ਇਸ ਕਰਕੇ ਅਸੀਂ ਹੁਣ ਦੋ ਦਿਨ ਲੈਣੇ ਆ। ਜੇ ਤਾਂ ਸਰਕਾਰ ਪੋਜ਼ੀਟਿਵ ਰਵੱਈਆ ਦਿਖਾਉਂਦੀ ਹੈ ਤੇ ਅਸੀਂ ਸਰਕਾਰ ਦੇ ਬੱਚੇ ਹਾਂ, ਤੇ ਜੇ ਪੋਜ਼ੀਟਿਵ ਰੁਪਈਆ ਜੇ ਰਵੱਈਆ ਨਹੀਂ ਦਿਖਾਉਂਦੀ ਤੇ ਫਿਰ ਅਸੀਂ ਪੁੱਤਰ ਨਹੀਂ, ਅਸੀਂ ਕਬੂਤਰ ਹੈਗੇ ਫਿਰ ਤਾਂ।
ਸਾਫ਼ ਜ਼ਾਹਿਰ ਹੈ।
ਬਰਨਾਲਾ ਦੇ ਵਿਧਾਨ ਸਭਾ ਹਲਕਾ ਮਹਿਲ ਕਲਾਂ ਵਿੱਚ ਦੇ ਪਿੰਡ ਕਲਾਲ ਮਾਜਰਾ ਦੇ ਕਿਰਪਾਲੇਵਾਲ ਲਿੰਕ ਸੜਕ ਵਿਖੇ ਵੱਡਾ ਸੜਕੀ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਸਕੂਲੀ ਬੱਸ ਪਲਟਣ ਕਾਰਨ ਬੱਸ ਦੇ ਕੰਡਕਟਰ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਬੱਸ ਵਿੱਚ ਸਵਾਰ ਪੱਚੀ ਦੇ ਕਰੀਬ ਸਕੂਲੀ ਬੱਚੇ ਬਾਲ-ਬਾਲ ਬਚ ਗਏ। ਬਾਬਾ ਗਾਂਧਾ ਸਿੰਘ ਮਹਿਲ ਕਲਾਂ ਦੀ ਸਕੂਲ ਬੱਸ ਪਿੰਡ ਕਿਰਪਾਲ ਸਿੰਘ ਵਾਲਾ ਬਰਨਾਲਾ ਲਿੰਕ ਸੜਕ ਉੱਪਰ ਸਕੂਲ ਦੇ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ ਤੇ ਅਚਾਨਕ ਬੇਕਾਬੂ ਹੋ ਕੇ ਪਲਟ ਗਈ, ਜਿਸ ਕਾਰਨ ਬੱਸ ਦੇ ਕੰਡਕਟਰ ਨੌਜਵਾਨ ਦੀ ਬੱਸ ਹੇਠਾਂ ਆਉਣ ਦੇ ਨਾਲ ਮੌਕੇ ਤੇ ਹੀ ਮੌਤ ਹੋ ਗਈ। ਬਰਨਾਲਾ ਦੇ ਵਿਧਾਨ ਸਭਾ ਹਲਕਾ ਮਹਿਲ ਕਲਾਂ ਵਿੱਚ ਦੇ ਪਿੰਡ ਕਲਾਲ ਮਾਜਰਾ ਤੇ ਕਿਰਪਾਲੇਵਾਲ ਲਿੰਕ ਸੜਕੀ ਵਿਖੇ ਵੱਡਾ ਸੜਕੀ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਸਕੂਲੀ ਬੱਸ ਪਲਟਣ ਕਾਰਨ ਬੱਸ ਦੇ ਕੰਡਕਟਰ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਬੱਸ ਵਿੱਚ ਸਵਾਰ ਪੱਚੀ ਦੇ ਕਰੀਬ ਸਕੂਲੀ ਬੱਚੇ ਬਾਲ-ਬਾਲ ਬਚ ਗਏ। ਬਾਬਾ ਗਾਂਧਾ ਸਿੰਘ ਮਹਿਲ ਕਲਾਂ ਦੀ ਸਕੂਲ ਬੱਸ ਪਿੰਡ ਕਿਰਪਾਲ ਸਿੰਘ ਵਾਲਾ ਲਿੰਕ ਸੜਕ ਉੱਪਰ ਸਕੂਲ ਦੇ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ। ਜ਼ਿਕਰਯੋਗ ਹੈ ਕਿ ਬੱਸ ਵਿੱਚ ਬੈਠੇ ਵੀਹ ਤੇ ਪੱਚੀ ਦੇ ਕਰੀਬ ਸਕੂਲੀ ਬੱਚਿਆਂ ਦਾ ਬਚਾਅ ਹੋ ਗਿਆ ਤੇ ਮ੍ਰਿਤਕ ਬੱਸ ਕੰਡਕਟਰ ਨੌਜਵਾਨ ਦੀ ਮੌਤ ਹੋ ਗਈ। ਜ਼ਿਕਰਯੋਗ ਇਹ ਹੈ ਕਿ ਇਸ ਹਾਦਸੇ ਨੂੰ ਲੈ ਕੇ ਇੱਕ ਘੰਟੇ ਬਾਅਦ ਐਂਬੂਲੈਂਸ ਲੇਟ ਪਹੁੰਚੀ। ਬੱਸ ਪਲਟਣ ਦੀ ਘਟਨਾ ਨੂੰ ਲੈ ਕੇ ਸਕੂਲੀ ਬੱਚਿਆਂ ਦੇ ਮਾਪਿਆਂ ਉਹਨਾਂ ਦੀ ਵੀ ਹੱਥਾਂ ਪੈਰਾਂ ਦੀ ਪੈ ਗਈ, ਜਿਨ੍ਹਾਂ ਨੇ ਮੌਕੇ ਤੇ ਘਟਨਾ ਸਥਾਨ ਤੇ ਜਾ ਕੇ ਆਪਣੇ ਬੱਚਿਆਂ ਨੂੰ ਸੰਭਾਲਿਆ। ਇਸ ਮੌਕੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਵੀ ਇਸ ਘਟਨਾ ਦੀ ਦੁੱਖ ਦਾ ਜ਼ਾਹਿਰ ਕੀਤਾ ਹੈ ਤੇ ਜਾਂਚ ਦੀ ਵੀ ਮੰਗ ਕੀਤੀ। ਦੂਜੇ ਪਾਸੇ ਬੱਸ ਡਰਾਈਵਰ ਦੇ ਬੱਸ ਪਲਟਣ ਦਾ ਕਾਰਨ ਸਾਹਮਣੇ ਤੋਂ ਆਈ ਇੱਕ ਗੱਡੀ ਨੂੰ ਸਾਈਡ ਦੇਣ ਦਾ ਮੁੱਖ ਕਾਰਨ ਦੱਸਿਆ। ਇਸ ਮਾਮਲੇ ਨੂੰ ਲੈ ਕੇ ਐਸਐਚਓ ਸ਼ੇਰਵਿੰਦਰ ਸਿੰਘ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਜੀਵਨ ਸਿੰਘ, ਪਿੰਡ ਕਲਾਲ ਮਾਜਰਾ, ਜ਼ਿਲ੍ਹਾ ਬਰਨਾਲਾ। ਤੇ ਜਿਹੜੇ ਅੱਜ ਬੱਸ ਪਲਟੀ ਆ ਬਾਬ ਕਿਰਪਾਲੇਵਾਲ ਤੋਂ ਕਲਾਂ ਰਸਤੇ ਦੇ ਉੱਤੇ, ਤੇ ਉਹ ਬਾਬਾ ਗਾਂਧੀ, ਮੇਰੇ ਬੱਚੇ ਇਸ ਬੱਸ ਦੇ ਵਿੱਚ ਅ, ਸੀਗੇ ਤੇ ਦੋਨੇ ਬੱਚੇ ਮੇਰੇ ਅ, ਫਿਲਹਾਲ ਸਹੀ ਸਲਾਮਤ ਨੇ, ਬਾਕੀ ਹੋਰ ਵੀ ਬੱਚੇ ਸਹੀ ਸਲਾਮਤ ਨੇ। ਅ, ਜਿਹੜਾ ਕਨੈਕਟਰ ਸੀਗਾ ਅ, ਕਾਲੂ ਕਾਲੂ ਸਿੰਘ ਪੁੱਤਰ ਜੱਗਾ ਸਿੰਘ ਦਾ ਬੇਟਾ ਸੀਗਾ, ਕਲਾਲ ਮਾਜਰੇ ਤੋਂ ਰਮਦਾਸੀਆ ਸਿੱਖ, ਉਹਨਾਂ ਦੀ ਮੌਕੇ ਦੇ ਉੱਤੇ ਡੈਥ ਹੋ ਚੁੱਕੀ ਹੈ। ਤੇ ਆਪਾਂ ਅ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਅ, ਜਿਹੜੇ ਸਾਡੇ ਬੱਚਿਆਂ ਦੀ ਸੇਫਟੀ ਕੀ ਹੈ, ਕਿਉਂਕਿ ਅਸੀਂ ਜਿਹੜੀਆਂ ਫੀਸਾਂ ਨੇ ਉਹ ਪੂਰੀਆਂ ਸਕੂਲਾਂ ਨੂੰ ਦਿੰਦੇ ਹਾਂ, ਤੇ ਪਰ ਜਿਹੜੀ ਸੇਫਟੀ ਆ ਉਹ ਤੁਹਾਡੇ ਸਾਹਮਣੇ ਹੀ ਹੈ, ਠੀਕ ਹੈ। ਨਾ ਤਾਂ ਬੱਸ ਦੇ ਵਿੱਚ ਕੋਈ ਸੇਫਟੀ ਬੈਲਟ ਤੇ ਨਾ ਕੋਈ ਐਮਰਜੈਂਸੀ ਖਿੜਕੀ ਜਿਹਦੇ ਨਾਲ ਬੱਚੇ ਬਾਹਰ ਨਿਕਲ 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 ਸਕਣ, ਤੇ ਬੱਚੇ ਬੱਸਾਂ ਵੀ ਮਤਲਬ ਪੁਰਾਣੀਆਂ ਬੱਸਾਂ, ਠੀਕ ਹੈ। ਤੇ ਬਾਕੀ ਜਿਹੜੇ ਡਰਾਈਵਰ ਨੇ, ਡਰਾਈਵਰਾਂ ਕੋਲ ਸਮਾਂ ਬਹੁਤ ਘੱਟ ਹੁੰਦਾ ਹੈਗਾ। ਇਹ ਤੰਗ ਰਸਤਿਆਂ ਦੇ ਵਿੱਚ ਦੀ ਅ, ਜਲਦੀ ਦੇ ਚੱਕਰ ਦੇ ਵਿੱਚ ਅ, ਇਸ ਤਰ੍ਹਾਂ ਦੀਆਂ ਘਟਨਾ ਵਾਪਰਦੀਆਂ ਨੇ।
ਤੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਦੀ ਸੇਫਟੀ ਕੀ ਆ।
ਮੇਰਾ ਹਰਪਿੰਦਰ ਸਿੰਘ ਹੈ ਵੀਰੇ।
ਹਰਪਿੰਦਰ ਸਿੰਘ ਜੀ, ਕੀ ਆ ਪ- ਜਿਹੜੀ ਪੂਰੀ ਘਟਨਾ, ਤੁਸੀਂ ਗੱਡੀ ਚਲਾ ਰਹੇ ਸੀ ਉਸ ਵਕਤ?
ਹਾਂਜੀ ਵੀਰੇ, ਮੈਂ ਗੱਡੀ ਚਲਾ ਰਿਹਾ।
ਅ, ਕੀ ਘਟਨਾ ਹੋਈ ਆ ਪੂਰੀ?
ਵੀਰੇ, ਅ, ਕਲਾਲ ਮਾਜਰੇ ਨੂੰ ਕਿਰਪਾਲੇ ਵੱਲ ਨੂੰ ਜਾ ਰਹੇ ਸੀਗੇ ਸਿੰਗਲ ਮਹਿਲ ਕਲਾਂ ਤੋਂ ਬੱਚੇ ਤਾਰ ਕੇ, ਤੇ ਰਸਤੇ 'ਚ ਸਾਹਮਣੇ ਤੋਂ ਸਿੰਗਲ ਸੜਕ ਤੇ ਮੂਹਰੋਂ ਗੱਡੀ ਆ ਰਹੀ ਸੀ ਸਪੀਡ ਤੇ, ਤੇ ਉਹਨੂੰ ਸਾਈਡ ਦੇਣ ਲੱਗੇ, ਗੱਡੀ ਸਾਈਡ ਤੇ ਕਰ ਲਈ ਹੈ, ਤੇ ਉਦੋਂ ਬਾਅਦ ਮੀਂਹ ਪਿਆ ਕਰਕੇ ਗੱਡੀ ਥੱਲੇ ਲੈ ਗਈ।
ਹਾਂਜੀ। ਹਾਂਜੀ। ਠੀਕ ਹੈ ਜੀ, ਤੇ ਕਿੰਨੇ ਬੱਚੇ ਸੀ ਇਹਦੇ ਵਿੱਚ?
ਪਚਵੰਜਾ ਕੁ ਦੇ ਆਸ-ਪਾਸ ਸੀਗੇ, ਬਾਕੀ ਪਹਿਲਾਂ ਸਾਰੇ ਤਾਰਤੇ ਸੀਗੇ, ਬਾਕੀ ਕਰਮਾ ਕਲਾਲ ਮਾਜਰੇ ਦੇ ਤੇ ਕਿਰਪਾਲੇ ਵਾਲੇ ਵੀਹ ਕੁ ਬੱਚੇ ਸੀਗੇ ਬਸ ਟੋਟਲ ਜੀ।
ਠੀਕ ਹੈ, ਤੇ ਜਿਹੜੇ ਤੁਹਾਡੇ ਨਾਲ ਸਾਥੀ ਹੈ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਕੀ ਕਾਰਨ ਬਣਿਆ ਮੌਤ ਦਾ?
ਉਹ ਵੀਰੇ ਟਾਕੀ 'ਚ ਖੜੇ ਸੀਗੇ ਤੇ ਤਾਂ ਕਰਕੇ ਗੱਡੀ ਸਲਿੱਪ ਹੋਣ ਕਰਕੇ ਉਹ ਥੱਲੇ ਆ ਗਏ ਸੀਗੇ ਜੀ।
ਠੀਕ ਹੈ, ਤੇ ਬੱਚਿਆਂ ਦੇ ਕੋਈ ਸੱਟ ਫੇਟ?
ਨਹੀਂ, ਬੱਚੇ ਸਾਰੇ ਠੀਕ ਨੇ ਬਾਈ, ਬੱਚੇ ਸਾਰੇ ਠੀਕ ਨੇ, ਬੱਚੇ ਸਾਰੇ ਕੱਢ ਲਏ ਸੀਗੇ, ਬੱਚਿਆਂ ਨੂੰ ਕੋਈ ਦਿੱਕਤ ਨਹੀਂ ਸੀ।
ਮੌਕੇ ਸੀਗੇ ਕੋਈ ਆਪਣੇ ਕੋਈ ਮੌਕੇ ਦੇ?
ਮੇਰਾ ਨਾਮ ਤਾਂ ਸਾਹਿਲ ਸਿੰਘ ਰਾਜ ਹੈ।
ਅ- ਅੰਮ੍ਰਿਤਪਾਲ ਤੁਹਾਡੇ ਕੀ ਲੱਗਦੇ ਸੀ?
ਮੇਰਾ ਭਤੀਜਾ ਹੈ।
ਅ, ਕਿਵੇਂ ਹੋਈ ਆ ਉਹਨਾਂ ਦੀ ਗੱਲਬਾਤ, ਕਿਵੇਂ ਤੁਹਾਨੂੰ ਪਤਾ ਲੱਗਿਆ?
ਮੈਨੂੰ ਤਾਂ ਵੀਰੇ ਫੋਨ ਤੇ ਲੱਗਿਆ ਸੀਗਾ ਪਿ- ਪਿੰਡ।
ਹਾਂ।
ਅਸੀਂ ਤਾਂ ਕੰਮ ਕਰਦੇ ਸੀਗੇ।
ਹਾਂ ਹਾਂ।
ਉਹ ਅਸੀਂ ਬਸ ਉੱਥੇ ਉੱਥੇ ਬੜਵਾਹੇ ਤੁਰ ਪਏ ਤੇ ਹਾਂ, ਮੋਟਰਸਾਈਕਲ ਤੇ।
ਹਾਂ ਹਾਂ। ਹਾਂ ਹਾਂ।
ਜਦੋਂ ਆ ਕੇ ਦੇਖਿਆ, ਮੇਰੇ ਉਹਨਾਂ ਨੇ ਤਾਂ ਬਾਹਰ ਕੱਢਿਆ ਹੋਇਆ ਸੀ।
ਠੀਕ ਹੈ।
ਜਦੋਂ ਮੈਂ ਪਤਾ ਕੀਤਾ, ਉਹ ਕਹਿੰਦੇ ਵੀ ਥੱਲੇ ਆਇਆ ਹੋਇਆ ਸੀ।
ਠੀਕ ਹੈ, ਬੱਸ ਦੇ ਥੱਲੇ ਆਇਆ ਸੀ।
ਹਾਂ ਵੀ- ਹਾਂ, ਮੇਰੇ ਉਹਨਾਂ ਤਾਂ ਵਿੱਚ ਹੈ ਨਹੀਂ ਸੀ, ਪੂਰਾ ਆਇਆ ਹੋਇਆ ਸੀ।
ਠੀਕ ਹੈ।
ਮੈਂ ਤਾਂ ਕੋਸ਼ਿਸ਼ ਤਾਂ ਬਹੁਤ ਕੀਤੀ, ਮੈਂ ਵੀ ਲੈ ਕਰਵਾਈ।
ਹਾਂ।
ਉੱਥੇ ਕਹਿੰਦੇ ਵੀ ਨਹੀਂ, ਡਾਕਟਰ ਸਾਹਿਬ ਆ ਗਏ ਸੀਗੇ, ਉਹ ਕਹਿੰਦੇ ਵੀ ਹੁਣ ਫਰਕ ਆ।
ਕਿੰਨੇ ਟਾਈਮ ਤੋਂ ਜਿਹੜਾ ਇਹ ਸਕੂਲ ਦੇ ਵਿੱਚ ਕੰਮ ਕਰ ਰਿਹਾ ਸੀ?
ਇਹ ਸਕੂਲ ਚ ਮੈਂ ਕਿਹਾ ਪਹਿਲਾਂ ਵੀ ਪੁਰਾਣਾ ਲੱਗਿਆ ਹੋਇਆ ਸੀਗਾ, ਕਾ- ਕਾਫੀ ਟਾਈਮ ਦਾ।
ਕਾਫੀ ਟਾਈਮ ਤੋਂ ਲੱਗਿਆ ਹੋਇਆ ਜੀ। ਹਾਂਜੀ ਮੈਡਮ, ਇੱਕ ਸਕੂਲ ਦੀ ਬੱਸ ਪਲਟੀ ਹੈ, ਤੁਹਾਡੇ ਕੋਲੇ ਆਏ ਹੋਣਗੇ ਅ, ਬੱਚੇ ਜਾਂ ਕੀ ਕੰਡੀਸ਼ਨ ਹੈਗੀ?
ਹਾਂਜੀ ਹਾਂਜੀ ਹਾਂਜੀ। ਸਾਡੇ ਕੋਲ ਤਾਂ ਇੱਕ ਕੰਡਕਟਰ ਆਇਆ ਸੀ ਬੱਸ ਦਾ ਅਤੇ ਉਹ ਬਰੋਟ ਡੈਡ ਸੀਗਾ, ਡੈਥ ਹੋ ਚੁੱਕੀ ਸੀ ਉਹਦੀ ਪਹਿਲਾਂ ਹੀ, ਦਸ ਪੰਦਰਾਂ ਮਿੰਟ ਪਹਿਲਾਂ ਹੀ ਡੈਥ ਹੋ ਚੁੱਕੀ ਸੀ।
ਹਾਂਜੀ। ਠੀਕ ਹੈ।
ਬੱਚਾ ਸਾਡੇ ਕੋਲ ਕੋਈ ਇੰਜਰਡ ਨਹੀਂ ਆਇਆ।
ਅ, ਕਿੰਨੀ ਕੁ ਉਮਰ ਆ ਜੀ ਉਹਨਾਂ ਦੀ?
ਅਰਾਊਂਡ ਤੀਹ ਕੁ ਸਾਲ ਦੀ ਉਮਰ ਹੈ ਬੱਚੇ ਦੀ, ਕੰਡਕਟਰ ਦੀ।
ਹਾਂਜੀ।
ਹਾਂਜੀ।
ਮਾਮਲਾ ਜਿਹੜਾ ਇੱਕ ਸਕੂਲ ਦੀ ਬੱਸ ਆ ਜਿਹੜੀ ਉਹ ਪਲਟੀ।
ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਕੋਈ ਬੱਸ ਸਕਿਡ ਹੋ ਗਈ ਹੈ ਮਹਿਲ ਕਲਾਂ ਕਲਾਲ ਮਾਜਰਾ ਰੋਡ ਤੇ, ਬੱਸ ਸਕੂਲ ਬੱਸ ਬੱਚਿਆਂ ਦੀ ਸਕਿਡ ਹੋ ਕੇ ਐਕਸੀਡੈਂਟ ਹੋ ਗਿਆ। ਇਸ ਤੇ ਮੌਕੇ ਤੇ ਅਸੀਂ ਪਹੁੰਚੇ, ਐਸਐਸਏ ਟੀਮ ਤੇ ਐਂਬੂਲੈਂਸ ਪਹੁੰਚੀ। ਅਸੀਂ ਮੌਕੇ ਤੇ ਦੇਖਿਆ ਕਿ ਅਚਾਨਕ ਸੜਕ ਛੋਟੀ ਹੋਣ ਕਰਕੇ ਉੱਥੇ ਬੱਸ ਸਕਿਡ ਹੋ ਗਈ ਬੱਚਿਆਂ ਨਾਲ। ਪੱਚੀ ਤੇਤੀ ਬੱਚੇ ਸੀ, ਬਾਬਾ ਗਾਂਧਾ ਸਕੂਲ ਤੱਕ। ਪਰ ਇਹ ਸਭ ਤੋਂ ਵੱਡੀ ਗੱਲ ਹੈ, ਬੱਚੇ ਸਾਰੇ ਸੁਰੱਖਿਅਤ ਨੇ, ਪਰ ਜੋ ਬੱਸ ਦਾ ਕੰਡਕਟਰ ਬੱਸ ਇੱਕਦਮ ਪਲਟ ਕਾਰਨ ਥੱਲੇ ਆ ਕੇ ਜਿਹਦੀ ਡੈਥ ਹੋ ਗਈ ਹੈ। ਉਹਦੀ ਡੈੱਡ ਬੋਡੀ ਇਸੇ ਹਸਪਤਾਲ ਪਈ ਹੈ, ਉਹਦੇ ਵਾਰਸ ਜੋ ਬਿਆਨ ਲਿਖਾਉਣਗੇ ਅਸੀਂ।
ਇਹ ਪਰਿਵਾਰ ਵੱਲੋਂ ਕੋਈ?
ਜਿੱਥੇ ਨੌਜਵਾਨ ਪੀੜ੍ਹੀ ਪੜ੍ਹ ਲਿਖ ਕੇ ਪੰਜਾਬੀ ਸੱਭਿਆਚਾਰ ਤੋਂ ਦੂਰ ਹੁੰਦੀ ਜਾ ਰਹੀ, ਉੱਥੇ ਇੱਕ ਡਾਕਟਰ ਜੋੜਾ ਪੰਜਾਬੀ ਸੱਭਿਆਚਾਰ ਨੂੰ ਇੰਨਾ ਪਿਆਰ ਕਰਦਾ ਹੈ ਕਿ ਲਗਾਤਾਰ ਆਪਣੇ ਸੱਭਿਆਚਾਰ ਨਾਲ ਜੁੜੀਆਂ ਵੀਡੀਓਜ਼ ਬਣਾ ਕੇ ਪੰਜਾਬੀ ਸੱਭਿਆਚਾਰ ਪ੍ਰਤੀ ਆਪਣਾ ਪਿਆਰ ਦਰਸਾ ਰਿਹਾ ਹੈ। ਡਾਕਟਰ ਵਰਿੰਦਰ ਮੋਹਨ ਜਿੱਥੇ ਦਿਮਾਗੀ ਰੋਗਾਂ ਦੇ ਮਾਹਰ ਹਨ ਤੇ ਸਰਕਾਰੀ ਹਸਪਤਾਲ ਵਿੱਚ ਸੀਨੀਅਰ ਮੈਡੀਕਲ ਅਫਸਰ ਹਨ, ਉੱਥੇ ਹੀ ਉਹਨਾਂ ਦੀ ਪਤਨੀ ਡਾਕਟਰ ਤਕਦੀਰ ਕੰਪਿਊਟਰ ਸਾਇੰਸ ਵਿੱਚ ਡੀ ਹਨ ਤੇ ਲੈਕਚਰਰ ਵੀ ਲੱਗੇ ਹਨ। ਡਾਕਟਰ ਤਕਦੀਰ ਪੁਰਾਣੇ ਸੱਭਿਆਚਾਰਕ ਗਾਣਿਆਂ ਤੇ ਉਸ ਦੇ ਨਾਲ ਜੁੜੀ ਲੋਕੇਸ਼ਨ ਅਤੇ ਡਰੈਸ ਵਿੱਚ ਐਕਟਿੰਗ ਕਰਦੇ ਹਨ ਤੇ ਡਾਕਟਰ ਵਰਿੰਦਰ ਮੋਹਨ ਉਹਨਾਂ ਨੂੰ ਕੈਮਰੇ ਵਿੱਚ ਕੈਦ ਕਰਦੇ ਹਨ।
ਹਾਂਜੀ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਤਕਦੀਰ, ਮੈਂ Assistant Professor, Computer Science and Engineering, Region Campus Gurdaspur ਵਿੱਚ ਕੰਮ ਕਰ ਰਹੀ ਹਾਂ ਅਤੇ ਪਿਛਲੇ ਡੇਢ ਸਾਲ ਤੋਂ ਮੈਂ ਇੰਸਟਾਗ੍ਰਾਮ ਤੇ ਆਪਣੇ ਇੰਡੀਆ ਤੇ ਪੰਜਾਬ ਦੇ ਓਲਡ ਕਲਚਰ ਨੂੰ ਪ੍ਰਮੋਟ ਕਰਨ ਵਾਸਤੇ ਵੀਡੀਓਜ਼ ਵੀ ਬਣਾ ਰਹੀ ਹਾਂ। ਨੂੰ ਬਚਪਨ ਤੋਂ ਹੀ ਸੀ, ਪਰ ਅ, ਸਾਨੂੰ ਪਤਾ ਹੈ ਕਿ ਪੜ੍ਹਾਈ ਦਾ ਪਹਿਲੂ ਇੱਕ ਸਾਡੀ ਜ਼ਿੰਦਗੀ ਦਾ ਬਹੁਤ ਹੀ ਇੰਪੋਰਟੈਂਟ ਪਹਿਲੂ ਹੈ ਤੇ ਉਹਨੂੰ ਕਰਨਾ ਬਹੁਤ ਜ਼ਰੂਰੀ ਸੀ ਮੇਰੇ ਲਈ। ਤੇ ਹੁਣ ਮੈਂ ਇੱਕ ਡੇਢ ਸਾਲ ਪਹਿਲਾਂ ਜਦੋਂ ਮੈਨੂੰ ਲੱਗਿਆ ਕਿ ਮੈਂ ਆਪਣੀ ਪੜ੍ਹਾਈ ਦੇ ਖੇਤਰ ਵਿੱਚ ਜੋ ਵੀ ਪਾਣਾ ਸੀ ਮੈਂ ਪਾ ਲਿਆ ਹੈ ਤੇ ਮੈਨੂੰ ਹੁਣ ਕੁਝ ਆਪਣੇ ਹੌਬੀਜ਼ ਨੂੰ, ਜੋ ਮੇਰਾ ਹੁਨਰ ਹੈ, ਉਹਨੂੰ ਵੀ ਅੱਗੇ ਲੈ ਕੇ ਆਉਣਾ ਚਾਹੀਦਾ ਹੈ। ਤੇ ਕਿਉਂਕਿ ਇਹ ਜਿਹੜਾ ਮਿਊਜ਼ਿਕ ਹੈ ਮੇਰੇ ਅੰਦਰ ਵਸਿਆ ਹੋਇਆ ਹੈ ਤੇ ਮੈਨੂੰ ਪਤਾ ਹੈ ਕਿ ਇਸ ਕਿਸੇ ਵੀ Song ਦੀ ਕੀ ਅ, ਜ਼ਰੂਰਤ ਹੈ, ਉਸ ਚੀਜ਼ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਨੈਸ਼ਨਲ, ਇੰਟਰਨੈਸ਼ਨਲ ਅਵਾਰਡ ਮਿਲ ਚੁੱਕੇ ਨੇ ਤੇ ਸ਼ਹਿਰ ਦੇ ਵੱਡੀਆਂ ਸ਼ਖਸੀਅਤਾਂ ਨੇ ਮੈਨੂੰ ਸ਼ੁਰੂ ਵਿੱਚ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ, ਜਿਹਦੇ ਨਾਲ ਹੀ ਜਿ- ਉਹਨਾਂ ਦੀ ਐਪਰੀਸੀਏਸ਼ਨ ਸਦਕਾ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ।
ਹੁਣ ਲੇਟੈਸਟ?
ਜੀ, ਚੰਡੀਗੜ੍ਹ ਅਸੀਂ ਅ, ਪਹਿਲਾਂ ਤਾਂ ਸਾਨੂੰ ਜੇਡੀ ਪ੍ਰੋਡਕਸ਼ਨ ਦੇ ਓਨਰ ਗੋਲਡੀ ਅਰੋੜਾ ਜੀ ਨੇ ਇੱਕ ਬਹੁਤ ਵੱਡਾ ਕਾਰਜਕ੍ਰਮ ਉੱਥੇ ਕੀਤਾ ਆਪਣੇ ਹੋਟਲ ਰੈਜ਼ੀਡੈਂਸੀ ਵਿੱਚ, ਜੇਡੀ ਰੈਜ਼ੀਡੈਂਸੀ ਵਿੱਚ, ਤੇ ਉੱਥੇ ਸਾਨੂੰ ਉਹਨਾਂ ਨੇ ਐਜ਼ ਏ ਗੈਸਟ ਇਨਵਾਈਟ ਕੀਤਾ, ਜਿੱਥੇ ਸਾਨੂੰ ਰਾਹੁਲ ਰਾਏ ਜੀ ਨਾਲ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹਨਾਂ ਦੇ ਨਾਲ ਸਾਨੂੰ ਅ, ਰੂਬਰੂ ਹੋਣ ਦਾ ਮੌਕਾ ਮਿਲਿਆ ਤੇ ਉਹਨਾਂ ਨੇ ਵੀ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਕਿ ਅਸੀਂ ਓਲਡ ਕਲਚਰ ਨੂੰ ਪ੍ਰਮੋਟ ਕਰ ਰਹੇ ਹਾਂ। ਤੇ ਉਸ ਤੋਂ ਅਗਲੇ ਦਿਨ ਮੇਰਾ ਚੰਡੀਗੜ੍ਹ ਵਿੱਚ ਇੱਕ ਅ, ਪੰਜਾਬ ਕ- ਕਲਾ ਭਵਨ ਵਿੱਚ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀ, ਜਿਹਦੇ ਵਿੱਚ ਮਿਸ, ਮਿਸਟਰ ਤੇ ਮਿਸਿਸ ਚੰਡੀਗੜ੍ਹ ਜਿਹੜੀਆਂ ਸੀ ਉਹ ਸਿਲੈਕਟ ਕਰਨੇ ਸੀ ਉਹਨਾਂ ਨੇ, ਤੇ ਉਹਦੇ ਵਿੱਚ ਮੈਂ ਮੈਂ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਮੈਂ ਮੈਰਿਡ ਵੂਮਨ ਦੇ ਦੀ ਕੈਟਾਗਰੀ ਵਿੱਚ ਸੀ ਤੇ ਮੈਨੂੰ ਲੱਗਦਾ ਕਿ ਮੈਂ ਸਾਰਿਆਂ ਤੋਂ ਵੱਡੀ ਉਮਰ ਦੀ ਸੀ, ਪਰ ਮੈਂ ਫਸਟ ਰਨਰ ਅਪ ਰਹਿ ਕੇ ਉੱਥੋਂ ਆਪਣੇ ਗੁਰਦਾਸਪੁਰ ਦਾ ਤੇ ਆਪਣੇ ਅ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਨਾਮ ਰੋਸ਼ਨ ਕੀਤਾ। ਮੈਨੂੰ ਬਹੁਤ ਅੱਛਾ ਲੱਗ ਰਿਹਾ ਤੇ ਇਹੀ ਮੇਰਾ ਐਂਡ ਨਹੀਂ ਹੈ, ਮੈਂ ਅੱਗੇ ਹੋਰ ਜਾਵਾਂਗੀ। ਮੈਂ ਨੈਸ਼ਨਲ, ਇੰਟਰਨੈਸ਼ਨਲ ਅਵਾਰਡ ਲੈ ਕੇ ਆਵਾਂਗੀ ਤੇ ਆਪਣੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਆਪਣੇ ਗੁਰਦਾਸਪੁਰ ਕੈਂਪਸ ਦਾ ਨਾਮ ਰੋਸ਼ਨ ਕਰਾਂਗੀ।
ਕਿਹੜੇ?
ਮੈਂ ਕਰ ਚੁੱਕੀ ਹਾਂ ਪਾਰਟਿਸਿਪੇਟ ਔਰ ਮੈਂ ਇੱਕ ਲੈਵਲ ਤੱਕ ਪਹੁੰਚ ਵੀ ਚੁੱਕੀ ਹਾਂ, ਜਿਹਦੇ ਵਿੱਚ ਮੈਂ ਹਾਂ, ਮੈਂ ਮਿਸਿਸ ਇੰਡੀਆ ਦੇ ਜਿਹੜਾ ਅ, ਹੈਗਾ ਕੰਪੀਟੀਸ਼ਨ, ਉਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ ਤੇ ਮੈਂ ਨੈਸ਼ਨਲ ਲੈਵਲ ਤੱਕ ਪਹੁੰਚ ਚੁੱਕੀ ਹਾਂ।
ਅੱਗੇ ਫਿਊਚਰ ਵਿੱਚ?
ਮੈਂ ਨੈਸ਼ਨਲ ਲੈਵਲ ਤੱਕ ਜਾਵਾਂਗੀ ਤੇ ਆਪਣੇ ਗੁਰਦਾਸਪੁਰ ਸ਼ਹਿਰ ਦਾ ਤੇ ਆਪਣੇ ਅ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਤੇ ਆਪਣੇ ਪੇਰੈਂਟਸ ਦਾ ਤੇ ਆਪਣੇ ਹਸਬੈਂਡ ਦਾ ਨਾਮ ਰੋਸ਼ਨ ਕਰਾਂਗੀ। ਜੋ ਕੰਮ ਅਸੀਂ ਕਰਾਂਗੇ ਉਹੀ ਸਾਡੇ ਬੱਚੇ ਕਰਨਗੇ, ਮੈਨੂੰ ਲੱਗਦਾ ਹੈ। ਤੇ ਜੇ ਅਸੀਂ ਖੁਦ ਇਹਨਾਂ ਚੀਜ਼ਾਂ ਵਿੱਚ ਬੱਝੇ ਰਵਾਂਗੇ, ਆਪਣੇ ਵਿਰਸੇ ਨੂੰ, ਦੇਖੋ ਟੈਕਨੋਲੋਜੀ ਡਿਵੈਲਪ ਹੋ ਗਈ ਹੈ, ਮੈਂ ਵੀ ਟੈਕਨੋਲੋਜੀ ਫੀਲਡ ਨਾਲ ਹੀ ਬਿਲੋਂਗ ਕਰਦੀ ਹਾਂ, ਪਰ ਜੇ ਅਸੀਂ ਟੈਕਨੋਲੋਜੀ ਦੇ ਨਾਲ ਵਿਰਸੇ ਨੂੰ ਵੀ ਨਾਲ ਲੈ ਕੇ ਚੱਲਾਂਗੇ ਤਾਂ ਫਿਰ ਤਾਂ ਸੋਨੇ ਤੇ ਸੁਹਾਗਾ ਹੈ। ਤੇ ਜਿਹੜੇ ਕੰਮ ਅਸੀਂ ਕਰਾਂਗੇ ਉਹੀ ਸਾਡੇ ਬੱਚੇ ਸਾਨੂੰ ਵੇਖ ਕੇ ਕਰਨਗੇ। ਤੇ ਮੈਨੂੰ ਲੱਗਦਾ ਹੈ ਕਿ ਇਹ ਸਾਡੀ ਅੱਜ ਕੱਲ੍ਹ ਦੀ ਜਿਹੜੀ ਟਾਈਮ ਹੈ, ਉਹਦੀ ਇੱਕ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਕਿ ਅਸੀਂ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਚੱਲੀਏ, ਆਪਣੇ ਸੋਸ਼ਲ ਨੋਰਮਸ, ਆਪਣੀਆਂ ਸੋਸ਼ਲ ਵੈਲਿਊਜ਼ ਨੂੰ ਬੱਚਿਆਂ ਨੂੰ ਜਾਣੂ ਕਰਵਾਈਏ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜੀਣ ਦਾ ਮੌਕਾ ਦਈਏ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।